ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਅੱਜ ਵਾਲੀ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਸੰਗਤ ਮੰਡੀ ਤੇ ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇੱਥੇ ਬਾਈਆਂ ਨੇ ਮੈਡੀਕਲ ਸਟੋਰ ਦਾ ਕੰਮ ਕੀਤਾ ਹੈ ਜੀ। ਮੈਡੀਕਲ ਸਟੋਰ ਦਾ ਨਾਮ ਹੈ ਜੀ ਬਾਬੇ ਕੀ ਦਵਾਈਆਂ ਦੀ ਦੁਕਾਨ। ਬਾਈਆਂ ਕੋਲੇ ਵੈਟਰਨਰੀ ਦਵਾਈਆਂ ਖਾਸ ਕਰਕੇ ਲਗਭਗ ਸਾਰੀਆਂ ਹੀ ਮਿਲਦੀਆਂ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਆ। ਆ ਦੇਖ ਸਕਦੇ ਹੋ ਦੋਸਤੋ, ਸਪੈਸ਼ਲੀ ਵੈਟਰਨਰੀ ਦਾ ਕੰਮ ਹੈ ਜੀ ਬਾਈਆਂ ਦਾ। ਇੱਥੇ ਤੁਹਾਨੂੰ ਕੁੱਤਿਆਂ ਵਾਸਤੇ ਦਵਾਈਆਂ ਜਾਂ ਉਹਨਾਂ ਦੀ ਫੀਡ ਚਾਹੀਦੀ ਹੋਵੇ, ਪਟੇ, ਬੈਲਟਾਂ, ਪੇਟੀਆਂ, ਕੁਛ ਵੀ ਚਾਹੀਦਾ ਪਸ਼ੂਆਂ ਦਾ ਜੀ ਜਾਂ ਕੁੱਤਿਆਂ ਦਾ, ਸਾਰਾ ਸਮਾਨ ਮਿਲਦਾ ਜੀ। ਬਾਈਆਂ ਕੋਲੇ ਫੀਡ ਸਪਲੀਮੈਂਟ, ਟੌਕਸਿਨ ਬਾਈਂਡਰ ਜਿਵੇਂ ਹੋ ਗਿਆ, ਮਿਨਰਲ ਮਿਕਸਚਰ, ਈਸਟ, ਬਫਰ, ਸਾਰਾ ਕੁਝ ਅਵੇਲੇਬਲ ਹੁੰਦਾ ਜੀ। ਕੈਲਸ਼ੀਅਮ ਇੱਕ ਜ਼ਿਆਦਾਤਰ ਵੀ ਡਿਮਾਂਡ ਕਰਦੇ ਆ ਜੀ ਵਾਈਟ ਮੈਚ ਦਾ, ਜਿਵੇਂ ਜੈਗਰੋ ਪਾਊਡਰ ਆਉਂਦਾ ਜੀ, ਬਾਇਓਟਿਨ ਦੋ ਪਰਸੈਂਟ, ਉਹ ਵੀ ਬਾਈਆਂ ਕੋਲ ਮਿਲ ਜੂਗਾ ਜੀ। ਬਾਕੀ ਪੂਰੀ ਡਿਟੇਲ ਤੁਹਾਨੂੰ ਬਾਈ ਤੋਂ ਦਵਾ ਦਿੰਦੇ ਆ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਆਪਣਾ ਜੀ?
ਮੇਰਾ ਨਾਮ ਜਗਦੇਵ ਸਿੰਘ ਜੀ।
ਜਗਦੇਵ ਸਿੰਘ। ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਚੁਹੱਤਰ ਜੀ ਅਠਾਰਾਂ ਦੋ ਸੌ ਪਚਾਸੀ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ। ਆਪਣੀ ਲੋਕੇਸ਼ਨ ਕੀ ਹੈ ਬਾਈ ਜੀ ਇਹ ਦੁ-
ਆਪਣੀ ਲੋਕੇਸ਼ਨ ਹੈਗੀ ਹੈ ਜੀ ਧਰਮ ਕੰਡੇ ਦੇ ਬਿਲਕੁਲ ਕੋਲ, ਸੰਗਤ ਮੰਡੀ, ਫੁੱਲੋਂ ਮਿੱਠੀ ਰੋਡ ਦੇ ਸਾਹਮਣੇ।
ਫੁੱਲੋ ਮਿੱਠੀ ਰੋਡ ਦੇ ਸਾਹਮਣੇ ਜੀ, ਗੁਰੂ ਨਾਨਕ ਧਰਮ ਕੰਡੇ ਦੇ ਸਾਹਮਣੇ ਜੀ, ਨੇੜੇ ਸਰਕਾਰੀ ਹਸਪਤਾਲ ਹੈ, ਇੱਥੇ ਬਾਈਆਂ ਦੀ ਦੁਕਾਨ ਹੈ ਜੀ।
ਗੁਰੂ ਨਾਨਕ ਧਰਮ ਕੰਡਾ।
ਹਾਂਜੀ ਬਾਈ ਜੀ, ਕਿਹੜੀਆਂ ਦਵਾਈਆਂ ਆਪਣੇ ਕੋਲ ਸਪੈਸ਼ਲ ਹੈ ਜੀ?
ਆਪਣੇ ਕੋਲੇ ਬਾਈ ਜੀ ਪਸ਼ੂਆਂ ਦੀ ਹਰ ਪ੍ਰਕਾਰ ਦੀ ਹਰ ਮੈਡੀਸਨ ਮਿਲਦੀ ਆ, ਹਰ ਪ੍ਰਕਾਰ ਦੀ ਅਵੇਲੇਬਲ ਆ।
ਠੀਕ ਹੈ ਜੀ।
ਖਾਸ ਤੌਰ ਤੇ ਆਪਣੇ ਆਪ ਦੇ ਬਣਾਏ ਹੋਏ ਪ੍ਰੋਡਕਟ ਆ, ਜਿਵੇਂ ਕਿ ਪਸ਼ੂ ਕਿਸੇ ਕਾਰਨ ਕਰਕੇ ਦੁੱਧ ਘਟਿਆ ਹੋਵੇ, ਸਾਡਾ ਇਸ਼ਵਲ ਪ੍ਰੋਡਕਟ ਆਉਂਦਾ ਜੀ, ਹਫ਼ਤੇ ਦੇ ਵਿੱਚ ਵਿੱਚ ਦੁੱਧ ਵਧਣ ਦੀ ਸਾਡੀ ਗਾਰੰਟੀ ਹੈ ਜੀ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ।
ਕਿਸੇ ਕਾਰਨ ਬੁਖਾਰ ਨਾਲ ਕੋਈ ਮਸਟਾਈਟਸ ਹੋ ਗਿਆ, ਕਿਵੇਂ ਵੀ ਦੁੱਧ ਘਟਿਆ, ਹਫ਼ਤੇ 'ਚ ਦੁੱਧ ਪੂਰਾ ਕਰ ਦੂਗਾ ਜੀ।
ਹਾਂਜੀ। ਇਹ ਬਾਈਆਂ ਦਾ ਸਪੈਸ਼ਲ ਪ੍ਰੋਡਕਟ ਹੈ ਜੀ। ਦੋਸਤੋ, ਇੱਕ ਵਾਰ ਤੁਸੀਂ ਜ਼ਰੂਰ ਵਰਤ ਕੇ ਦੇਖਿਓ।
ਹਾਂਜੀ, ਬਹੁਤ ਵਾਜਬ ਰੇਟ ਤੇ ਦਿੱਤਾ ਜਾਂਦਾ ਜੀ।
ਬਿਲਕੁਲ ਬਾਈ ਕਹਿੰਦੇ ਵਾਜਬ ਰੇਟਾਂ ਤੇ ਦੇਵਾਂਗੇ ਜੀ।
ਹਾਂਜੀ,
ਤੁਸੀਂ ਕੋਈ ਵੀ ਦਵਾਈ ਲੈਣ ਬਾਈਆਂ ਕੋਲੇ ਆਓਗੇ, ਜੇ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਡਾ ਸਪੈਸ਼ਲ ਮਾਣ ਤਾਣ ਜ਼ਰੂਰ ਕਰਿਆ ਜਾਊਗਾ ਜੀ। ਹੋਰ ਜੀ?
ਬਾਕੀ ਆਪਣਾ ਮਿਨਰਲ ਮਿਕਸਚਰ ਪੰਜ ਕਿਲੋ ਆ ਰਿਹਾ ਜੀ, ਇਹ ਬਹੁਤ ਜਾਇਜ਼ ਰੇਟ ਤੇ ਮਿਲ ਰਿਹਾ ਜੀ।
ਠੀਕ ਹੈ ਜੀ। ਬਾਈ ਇਹਦੇ ਮਿਨਰਲ ਮਿਕਸਚਰ ਵੀ ਆਪਦਾ ਤਿਆਰ ਕਰਵਾਇਆ ਜੀ, ਪੰਜ ਕਿਲੋ ਦੀ ਪੈਕਿੰਗ 'ਚ ਬਹੁਤ ਵਾਜਬ ਰੇਟਾਂ ਤੇ ਮਿਲੂਗਾ ਜੀ। ਬਾਕੀ
ਇਹ ਕੋਈ ਹੋ
ਆਹ ਕੀ ਪ੍ਰੋਡਕਟ ਹੈ ਆਪਣਾ ਜੀ?
ਆਪਣਾ ਮਿਨਰਲ ਮਿਕਸਚਰ ਹੈ ਜੀ।
ਠੀਕ ਹੈ ਜੀ, ਮਿਨਰਲ ਮਿਕਸਚਰ ਹੀ ਹੈ ਜੀ।
ਹਾਂਜੀ, ਇਸ਼ਮਨ ਦੇ ਨਾਂ ਤੇ ਆ ਰਿਹਾ ਜੀ ਇਹ।
ਐਸ਼ਮੈਨ ਦੇ ਨਾਂ ਤੇ ਬਾਈਆਂ ਦਾ ਮਿਨਰਲ ਮਿਕਸਚਰ ਆ ਰਿਹਾ ਜੀ। ਬਾਕੀ ਜਿਵੇਂ ਕਿਸੇ ਨੇ ਵੀਰ ਨੂੰ ਸੀ ਆਰ ਐਸ ਪਾਊਡਰ ਚਾਹੀਦਾ ਹੋਵੇ, ਇਹ ਵੀ ਬਾਈਆਂ ਕੋਲ ਅਵੇਲੇਬਲ ਹੁੰਦਾ ਹੈ ਜੀ। ਜੇ ਤੁਸੀਂ ਦੋਸਤੋ ਵੀਡੀਓ ਦੇਖ ਕੇ ਆਓਗੇ ਤਾਂ ਤੁਹਾਡਾ ਮਾਣ ਤਾਣ ਜ਼ਰੂਰ ਕਰਿਆ ਜਾਊਗਾ ਜੀ।
ਰਿਪੀਟਰ ਪਸ਼ੂਆਂ ਵਾਸਤੇ ਜਿਵੇਂ ਦੋਸਤੋ ਰੈਪਰੋਮੈਨ ਆਉਂਦਾ ਕੈਮਨ ਦਾ ਜੀ, ਉਹ ਵੀ ਬਾਈਆਂ ਕੋਲ ਮਿਲ ਜੂਗਾ। ਐਲ ਡੀ ਐਮ ਹੈ ਜੀ, ਬਹੁਤ ਮਸ਼ਹੂਰ ਪ੍ਰੋਡਕਟ ਹੈ ਇਹ, ਇਹ ਵੀ ਬਾਈਆਂ ਕੋਲ ਅਵੇਲੇਬਲ ਹੈ ਜੀ। ਬੜਾ ਕਾਫ ਹੋ ਗਿਆ। ਗੱਲ ਮੁੱਕਦੀ ਹੈ ਦੋਸਤੋ, ਪਸ਼ੂਆਂ ਵਾਲੀ ਕੋਈ ਵੀ ਤੁਹਾਨੂੰ ਦਵਾਈ ਚਾਹੀਦੀ ਹੈ, ਕੋਈ ਫੀਡ ਸਪਲੀਮੈਂਟ ਚਾਹੀਦਾ ਹੈ, ਉਹ ਬਾਈਆਂ ਕੋਲੇ ਮਿਲ ਜੂਗਾ ਜੀ। ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਬੋਲਤਾ ਹੈ। ਹੋਰ ਵੀ ਜੇ ਕਿਸੇ ਸਪਲੀਮੈਂਟ ਦੀ ਜਾਂ ਕਿਸੇ ਦਵਾਈ ਦੀ ਤੁਹਾਡੀ ਰਿਕੁਆਇਰਮੈਂਟ ਅਲੱਗ ਤੋਂ ਹੈਗੀ ਹੈ, ਤੁਸੀਂ ਬਾਈਆਂ ਨੂੰ ਫੋਨ ਕਰ ਦਿਓ, ਉਹ ਵੀ ਤੁਹਾਨੂੰ ਇੱਥੇ ਅਵੇਲੇਬਲ ਮਿਲੂਗੀ ਜੀ। ਦੋਸਤੋ, ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਪਣੇ ਚੈਨਲ ਤੇ ਨਵੇਂ।
ਡੌਗ ਦੀ ਵੈਕਸੀਨੇਸ਼ਨ ਵੀ ਕੀਤੀ ਜਾਂਦੀ ਹੈ ਜੀ ਆਪਣੇ।
ਠੀਕ ਹੈ ਜੀ।
ਕਿਸੇ ਵੀ ਡੌਗ ਦੀ ਵੈਕਸੀਨੇਸ਼ਨ ਕਰਾਉਣੀ ਆ, ਉਹ ਕਰਦੇ ਆ, ਕਾਰਡ ਬਣਾ ਕੇ ਦੇਵਾਂਗੇ ਜੀ।
ਡੌਗਾਂ ਦੀ ਵੈਕਸੀਨੇਸ਼ਨ ਦਾ ਪ੍ਰਬੰਧ ਬਾਈਆਂ ਕੋਲ ਹੈਗਾ ਜੀ। ਠੀਕ ਹੈ ਜੀ।
ਹਰ ਪ੍ਰਕਾਰ ਦੀ ਡੌਗ ਦੀ ਫੀਡ, ਹਰ ਪ੍ਰਕਾਰ ਦੀ ਉਹਨਾਂ ਦੀ ਮੈਡੀਸਿਨ ਡੌਗ ਦੀ, ਸਭ ਕੁਝ ਮਿਲੂਗਾ ਜੀ।
ਠੀਕ ਹੈ ਜੀ। ਬਾਈ ਕਹਿੰਦਾ ਡੌਗਾਂ ਦੀ ਵੈਕਸੀਨ, ਫੀਡ,
ਬਿਸਕੁਟ ਸਭ ਕੁਝ ਮਿਲੂਗਾ ਜੀ ਡੌਗ ਦਾ।
ਬਿਸਕੁਟ ਸਭ ਕੁਝ ਮਿਲੂਗਾ ਬਾਈ ਇਹਦਾ ਜੀ। ਗੱਲ ਮੁੱਕਦੀ ਹੈ ਦੋਸਤੋ, ਜਾਨਵਰਾਂ ਨਾਲ ਰਿਲੇਟਡ ਤੁਹਾਨੂੰ ਕੋਈ ਵੀ ਦਵਾਈ ਚਾਹੀਦੀ ਹੈ, ਕੋਈ ਪ੍ਰੋਡਕਟ ਚਾਹੀਦਾ ਹੈਗਾ, ਹਰ ਇੱਕ ਮਿਲੂਗਾ ਜੀ।
ਡੌਗ ਦੇ ਮੈਟ ਹੋ ਗਏ ਜੀ, ਗੱਦੇ ਹੋ ਗਏ, ਉਹ ਵੀ ਮਿਲਣਗੇ ਜੀ।
ਠੀਕ ਹੈ ਜੀ। ਡੌਗਾਂ ਦੇ ਮੈਟ ਹੋ ਗਏ, ਗੱਦੇ ਹੋ ਗਏ ਜੀ। ਜਿਵੇਂ ਛੋਟੇ ਬਛੜਿਆਂ ਨੂੰ ਦੁੱਧ ਪਿਆਉਣ ਵਾਸਤੇ ਵੱਛੀਆਂ ਦੇ ਨਿੱਪਲਾਂ ਹੋ ਗਈਆਂ ਜੀ, ਉਹ ਵੀ ਤੁਹਾਨੂੰ ਮਿਲ ਜਾਣਗੀਆਂ ਜੀ। ਦੋਸਤੋ, ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ ਜੀ। ਜੇ ਫੇਸਬੁੱਕ ਜਾਂ ਇੰਸਟਾ ਤੇ ਦੇਖਦੇ ਹੋ ਤਾਂ ਫੋਲੋ ਕਰ ਦਿਓ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਦੋਸਤੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।